ਕਿ ਚਲੋ ਰਾਤ ਦਾ ਮੀਂਹ ਨਹੀਂ ਪਿਆ ਹੈਗਾ, ਸੁੱਖ ਸ਼ਾਂਤੀ ਆ।
ਨਹੀਂ ਪਿਆ, ਹਾਂ। ਹਾਂ।
ਅੱਜ ਅੱਜ ਮੈਂ ਬਣਾਣੇ ਆ ਵਾਈਟ ਚਨੇ। ਲਓ ਜੀ, ਇਧਰੋਂ ਲੱਗੀਆਂ ਹੋਈਆਂ ਇਹਨਾਂ ਦੀ ਆਨਲਾਈਨ ਕਲਾਸ। ਸ਼ੁਕਰ ਕਿਤੇ ਅੱਜ ਮੌਸਮ ਮਾੜਾ ਜਿਹਾ ਸਹੀ ਹੋਇਆ ਹੈ।
ਸਹੀ ਗੱਲ ਆ, ਸ਼ੁਕਰ ਧੁੱਪ ਨਿਕਲੀ ਆ।
ਹਨਾ।
ਇਹਦੇ ਵਿੱਚ ਇੱਕ ਲਾਲ ਆ ਮਾਸੀ। ਤੇ ਇੱਧਰ ਲੱਗ ਰਹੇ ਆ ਤੜਕੇ ਛੜਕੇ।
ਤੜਕਾ ਲੱਗ ਗਿਆ ਹੈ। ਮੈਂ ਨਾ ਪਤੀਲੇ 'ਚ ਪਹਿਲਾਂ ਪਾਏ ਸੀਗੇ ਤੇ ਇੱਧਰ ਨਾਲ ਲੈ ਕੇ ਆਈ ਆ ਖੀਰਾ ਤੇ ਨਾਲ ਲੈ ਕੇ ਆਈ ਆਪਣੀ ਦਵਾਈ।
ਨਹੀਂ ਹੈਗਾ ਜਦੋਂ
ਉਹ ਪਤਾ ਭਾਬੀ ਕੀ ਕਹਿੰਦੇ? ਕਹਿੰਦੇ ਕੋਲੇਸਟ੍ਰੋਲ ਦੇ ਨਾ ਆਪਣੇ ਟੈਸਟ ਕਰਾਓ।
ਕੈਸਟਰੋਲ ਵਗੈਰਾ ਚੈੱਕ ਕਰਾਓ ਕਹਿੰਦੇ ਤੁਸੀਂ ਆਪਣਾ।
ਆ ਲਓ ਜੀ, ਇੱਧਰ ਹੜ੍ਹ ਦੀਆਂ ਖਬਰਾਂ ਤੇ ਬੱਦਲ ਫੇਰ ਬਹੁਤ ਜ਼ਿਆਦਾ ਹੋਇਆ ਆ। ਕਿੱਦਾਂ ਸਬਜ਼ੀ ਚ ਲੂਣ ਮਿਰਚ ਸਹੀ ਆ ਨਾ? ਓਕੇ ਆ ਨਾ? ਹਾਂਜੀ, ਲਓ ਜੀ, ਰੋਟੀ ਆ ਗਈ ਆ, ਦੇਖ ਸਕਦੇ ਆ ਜੀ। ਚਲੋ ਜੀ, ਖਾ ਲਈਏ ਰੋਟੀ, ਮਿਲਦੇ ਆ ਜੀ ਤੁਹਾਨੂੰ।
ਨਾਲੇ ਦੇਖ ਲਈਏ। ਕਈ ਖਬਰਾਂ ਦੇਖਣ ਲੱਗ ਪੈਂਦੀਆਂ ਆ, ਕਿਤੇ ਬੰਨ ਟੁੱਟ ਗਏ, ਕਿਤੇ ਪੁਲ ਟੁੱਟ ਗਏ,
ਬਹੁਤ ਸੱਚੀ ਤਾਂ।
ਸੱਚੀ ਹਾਂ।
ਕਿਤੇ ਉਹ ਲੋਕੀ ਕੋਠਿਆਂ ਤੇ ਚੜੇ ਹੋਏ ਆ, ਬੜੇ ਬੁਰੇ।
ਸੱਚੀ ਆ ਤਾਂ ਅੱਜ ਦੇਖਦੇ ਪਏ ਸੀ, ਸੱਚੀ ਰੋਣਾ ਆਉਂਦਾ ਪਿਆ ਸੀ।
ਤੇ ਕਰਦੇ ਆ ਬਲੌਗ the and, ਮਿਲਦੇ ਆ ਜੀ ਕੱਲ ਇੱਕ।
ਚਲੋ ਜੀ, ਮਿਲਦੇ ਆ ਕੱਲ ਇੱਕ ਨਵੇਂ ਵਲੌਗ। ਪਾਣੀ ਲਿਆ ਮੈਨੂੰ ਸਾਦਾ ਹੀ ਲਿਆ ਸਾਦਾ।
ਹਾਂਜੀ, ਲਓ ਜੀ, ਟਾਈਮ ਹੋ ਗਿਆ ਸਵਾ ਗਿਆਰਾਂ ਤੇ ਆਪਾਂ ਆ ਗਏ ਆ ਜੀ ਫੇਰ ਤੁਹਾਡੇ ਨਾਲ ਵ- ਗੱਲਾਂ ਬਾਤਾਂ ਕਰਨ, ਇੱਕ ਵਧੀਆ ਜਿਹਾ ਬਲੌਗ ਲੈ ਗਏ। ਹਾਂਜੀ, ਕਰੋ ਜੀ ਬਲੌਗ ਦੀ ਸ਼ੁਰੂਆਤ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp nandra vlogs ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਚਲੋ ਰਾਤ ਦਾ ਮੀਂਹ ਨਹੀਂ ਪਿਆ ਹੈਗਾ, ਸੁੱਖ ਸ਼ਾਂਤੀ ਆ।
ਨਹੀਂ ਪਿਆ, ਹਾਂ। ਹਾਂ।
ਅੱਜ ਧੁੱਪ ਨਿਕਲੀ ਆ, ਹੁਣ ਮੀਂਹ ਨਾ ਹੀ ਪਵੇ ਤਾਂ ਵਧੀਆ ਆ।
ਵਧੀਆ ਗੱਲ ਆ।
ਕੰਮ ਸਭ ਰੁਕੇ ਪਏ ਆ ਸਾਰਿਆਂ ਦੇ, ਬੜਾ ਨੁਕਸਾਨ ਹੋਇਆ ਸਭ।
ਤੇ ਚ- ਹਾਂ, ਚਲੋ ਕਰਦੇ ਆ ਜੀ ਨਾਸ਼ਤੇ ਦੇ ਨਾਲ ਸ਼ੁਰੂਆਤ ਬਲੌਗ ਦੀ। ਬਣੇ ਰਹੀਓ ਸਾਡੇ ਬਲੌਗ ਨਾਲ, ਫਿਰ ਤੁਹਾਨੂੰ ਮਿਲਦੇ ਆ ਜੀ ਬਾਅਦ ਵਿੱਚ ਹੁਣ।
ਹਾਂਜੀ, ਟਾਈਮ ਇੱਧਰ ਬਾਰਾਂ ਵੱਜ ਗਏ ਆ ਤੇ ਮੰਮੀ ਦੇਖਦੇ ਪਏ ਸੀ ਇੱਧਰ ਬਲੌਗ ਤੇ ਅਸੀਂ ਸਾਰਾ ਕਰ ਲਿਆ ਆ, ਖਲਾਰਾ ਖਲੂਰਾ ਚੱਕ ਲਿਆ ਆ, ਸਫਾਈਆਂ ਸਾਡੀਆਂ ਹੋ ਗਈਆਂ। ਜਿੱਦਾਂ ਕਿ ਤੁਹਾਨੂੰ ਦੱਸਿਆ ਸੀ, ਅਸੀਂ ਰੋਜ਼ ਸਫਾਈਆਂ ਆਪ ਕਰਦੇ ਆ। ਠੀਕ ਆ ਜੀ, ਨੀਟ ਐਂਡ ਕਲੀਨ ਕਰ ਲਿਆ ਸਾਰਾ ਕੁਝ। ਅੱਜ ਮੈਂ ਬਣਾਣੇ ਆ ਵਾਈਟ ਚਨੇ। ਇਹ ਮੈਂ ਭਿੱਜਣੇ ਪਾਏ ਹੋਏ ਆ। ਇਹ ਅੱਜ ਇਹਨੂੰ ਹੁਣ ਧੋ ਕੇ ਕੁੱਕਰ ਚ ਪਾਉਨੇ ਆ, ਕਿਉਂਕਿ ਜਦੋਂ ਭਿੱਜਣੇ ਪਾਓ ਤੇ ਇਹਨਾਂ ਤੇ ਝੱਗ ਜੀ ਤਾਂ ਆਈ ਜਾਂਦੀ ਆ। ਲਾਈਟਾਂ ਕਰਦੇ ਆ ਬੰਦ ਤੇ ਅੱਜ ਬਣਾਵਾਂਗੇ ਚਨੇ ਤੇ ਬਣਾਵਾਂਗੇ ਵਾਏ ਯੈਲੋ ਵਾਲੇ। ਹਾਂਜੀ, ਲਓ ਜੀ, ਇਧਰੋਂ ਲੱਗੀਆਂ ਹੋਈਆਂ ਇਹਨਾਂ ਦੀ ਆਨਲਾਈਨ ਕਲਾਸ ਤੇ ਇੱਧਰ ਖਲਾਰਾ ਦੇਖੋ ਕਿੱਦਾਂ ਪਾਇਆ ਆ।
ਯਾਰ, ਆਨਲਾਈਨ ਕਲਾਸ ਹੋ ਗਈ ਆ, ਮੈਂ ਆਪਣਾ ਟਿਊਸ਼ਨ ਦਾ ਕੰਮ ਕਰਨਾ।
ਟਿਊਸ਼ਨ ਦਾ ਖਲਾਰਾ ਕਿੱਦਾਂ ਪਾਇਆ ਆ।
ਬਸ।
ਮੇਰਾ ਫੋਨ ਵੀ ਇੱਦਾਂ ਰੱਖਿਆ ਬੱਲੂ, ਮੇਰਾ ਫੋਨ ਪਲੀਜ਼ ਏਦਾਂ ਨਾ ਸੁੱਟਿਆ ਕਰ। ਅੱਛਾ।
ਯਾਰ, ਕੁਛ ਨਹੀਂ ਹੁੰਦਾ, ਕਲਾਸ ਦਾ ਮੈਸੇਜ ਪਤਾ ਲੱਗ ਜਾਂਦਾ।
ਹੈਂ?
ਕਲਾਸ ਦਾ ਮੈਸੇਜ ਪਤਾ ਲੱਗ ਜਾਂਦਾ, ਤੁਹਾਡੇ ਫੋਨ 'ਚ ਆ ਜਾਂਦਾ ਹੈ।
ਚਲੋ ਜੀ, ਬਣੇ ਰਹੀਓ ਸਾਡੇ ਵਲੌਗ ਦੇ ਨਾਲ ਤੇ ਅਸੀਂ ਪਾਏ ਕੱਪੜੇ ਸੁੱਕਣੇ ਤੇ ਮਿਲਦੇ ਹਾਂ ਜੀ ਤੁਹਾਨੂੰ ਦੁਬਾਰਾ। ਇਹ ਚ ਪਾ ਲਏ ਆ ਛੋਲੇ, ਹੁਣ ਇਹਦੇ ਵਿੱਚ ਪਾਉਣੇ ਆ।
ਲਓ ਜੀ।
ਅੱਜ ਬਣਾਵਾਂਗੇ, ਅੱਜ ਕਾਲੇ ਨਹੀਂ ਬਣਾਉਣੇ ਹੈਗੇ, ਜਿਹਦਾ ਪੂਰੀਆਂ ਨਾ ਬਣੇ, ਪਰ ਪੱਲੂ ਨੂੰ ਪਸੰਦ ਨਹੀਂ। ਅੱਜ ਨਾਲ ਚਾਵਲ ਬਣਾਵਾਂਗੇ ਛੋਲਿਆਂ ਦੇ।
ਠੀਕ ਆ।
ਮੈਂ ਥੋੜੇ ਜ਼ਿਆਦਾ ਬਣਾਏ ਸੀ ਕਿਉਂਕਿ ਮੈਂ ਕਿਹਾ ਸ਼ਾਮ ਦਾ ਵੀ ਸਰ, ਕਿਉਂਕਿ ਚੌਲਾਂ ਦੇ ਨਾਲ ਤਾਂ ਫਿਰ ਲੱਗ ਹੀ ਜਾਂਦੀ ਆ ਸਬਜ਼ੀ, ਹੈ ਨਾ।
ਲੱਗ ਜਾਂਦੇ ਆ, ਹਾਂ।
ਜੇ ਪੂਰੀਆਂ ਬਣਾਉਣੀਆਂ ਹੋਵੇ ਫਿਰ ਥੋੜੀ ਸਬਜ਼ੀ ਨਾਲ ਸਰ ਜਾਂਦਾ, ਫਿਰ ਸ਼ਾਮ ਦਾ ਵੀ ਸਰ ਜੇ, ਬਾਰ-ਬਾਰ ਕੀ ਬਣਾਉਣ ਬੈਠੂੰਗੀ, ਹਨਾ।
ਹਾਂ, ਇਹ ਤਾਂ ਹੈ।
ਤੇ ਹੁਣ ਇਹਨੂੰ ਉਬਲਣੇ ਰੱਖ ਜਾਂਦੇ ਆ। ਇਹਦੇ ਵਿੱਚ ਪਾਣੇ ਆ ਦੋ ਆਲੂ।
ਠੀਕ ਆ।
ਆਲੂ ਵੀ ਦੋ ਤਰ੍ਹਾਂ ਦੇ ਲੈ ਕੇ ਆਂਦੇ, ਇੱਕ ਲੈ ਕੇ ਆਂਦੇ ਉਹ ਵਾਲੇ ਜਿਨ੍ਹਾਂ ਦੇ ਪਰੌਂਠੀਆਂ ਬਹੁਤ ਸੋਹਣੀਆਂ ਬਣਦੀਆਂ, ਤੀਹ ਰੁਪਏ ਕਿਲੋ।
ਆਹੋ।
ਇੱਕ ਉਹ ਲਿਆਂਦੇ ਆ ਜਿਹੜੇ ਸਬਜ਼ੀ ਵਿੱਚ ਪਾਓ ਤੇ ਮਤਲਬ ਵੀ ਸਬਜ਼ੀ ਸੋਹਣੀ ਬਣਦੀ, ਖੁਰਦੇ ਨਹੀਂ ਬਹੁਤੇ ਜ਼ਿਆਦਾ
ਖੁਰਦੇ ਨਹੀਂ ਹੈਗੇ। ਇੱਕ ਅਸੀਂ ਲਿਆਂਦੇ ਆ ਲਾਲੂ।
ਹੈ।
ਲਾਲੂ।
ਇੱਕ ਲਾਲ ਆਲੂ, ਲਾਲੂ ਨੀ, ਲਾਲ ਆਲੂ, ਲਾਲ ਆਲੂ।
ਲਾਲ ਲਾਲੂ। ਲਾਲ ਆਲੂ ਲਾਲੂ।
ਮੰਮੀ ਦੇਖ ਲੈਂਦੇ, ਪੰਜ ਛੇ ਕੁ ਸੀਟੀਆਂ ਵਜਾ ਕੇ ਬੰਦ ਕਰ ਦੂਗੀ।
ਠੀਕ।
ਆਪਾਂ ਕੱਪੜੇ ਕੁਪੜੇ ਸੁੱਕਣੇ ਪਾਈਏ। ਸਵੇਰ ਦੇ ਕੁਛ ਮੈਂ ਸਿੱਟੇ ਹੋਏ ਆ ਤਾਰਾਂ ਤੇ, ਕੱਲ ਦੇ ਧੋਤੇ ਹੋਏ ਕੱਪੜੇ, ਤੇ ਇੱਕ ਧੋਤਾ ਸੀਗਾ ਸਿਰ ਅੱਜ, ਤੇ ਸਿਰ ਸੁੱਕਣਾ ਸੁੱਕਣਾ ਤਾਂ ਏਦਾਂ ਦਾ ਹੀ ਆ।
ਹਾਂ, ਉਹ ਸਾਂਭ ਲੈਨੇ ਆ, ਦੇਖ ਲੈਨੇ ਆ ਕਿੱਦਾਂ ਆ। ਹਾਂ,
ਜੇ ਤਾਂ ਕੋਠੇ ਦਸ ਮਿੰਟ ਰਵੋ ਤਾਂ ਫੇਰ ਤਾਂ ਮਾੜਾ ਮੋਟਾ ਸੁੱਕਦਾ, ਥੱਲੇ ਤਾਂ ਏਦਾਂ ਦਾ ਹੀ ਆ।
ਹੋਰ ਕੀ।
ਸ਼ੁਕਰ ਕਿਤੇ ਅੱਜ ਮੌਸਮ ਮਾੜਾ ਜਿਹਾ ਸਹੀ ਹੋਇਆ ਹੈ, ਹਨਾ।
ਸਹੀ ਗੱਲ ਆ, ਸ਼ੁਕਰ ਧੁੱਪ ਨਿਕਲੀ ਆ।
ਉਹਨਾਂ ਦੀ ਵੀ ਵਿਚਾਰਿਆਂ ਦੀ ਸੁਣੀ ਕਿਸੇ ਗਰੀਬ ਬੰਦਿਆਂ ਦੀ, ਜਿਹੜੇ ਵਿਚਾਰੇ ਇੰਨਾ ਜਿੱਥੇ ਹੜ੍ਹ ਆਏ ਹੋਏ ਆ।
ਹੂੰ।
ਇਹਦੇ ਚ ਪਾ ਦਿੰਦੇ ਆ ਨਮਕ, ਦੋ ਪਾਉਂਦੀ ਆ ਵਿੱਚ ਆਲੂ ਥੋੜੇ ਜਿਹੇ, ਹਨਾ।
ਠੀਕ ਆ।
ਇੱਕ ਮੈਂ ਲੈ ਗਈ ਸੀ ਲਾਲ ਆਲੂ, ਲਾਲੂ ਦੀ ਲਾਲੂ ਲਾਲੂ।
ਇਹ ਚੈੱਕ ਕਰੋ ਗਾਇਸ ਤੁਸੀਂ, ਲਾਲੂ। ਲਾਲੂ।
ਇੱਕ ਲੈ ਕੇ ਆਏ ਸੀ ਅਸੀਂ ਲਾਲੂ,
ਇਹ ਲਾਲ ਕਿੱਦਾਂ ਹੋਏ ਵਿਚਾਰੇ?
ਇਹ ਪਹਾੜੀ ਆਲੂ ਆ। ਇੱਕ ਇਹ ਲੈ ਕੇ ਆਈ ਸੀ, ਇੱਕ ਆਹ ਵਾਲੇ ਆਲੂ ਲੈ ਕੇ ਆਈ ਸੀ। ਆਹ ਜਿਹੜੇ ਆਲੂ ਆ ਨਾ ਤੀਹ ਰੁਪਏ ਕਿਲੋ ਦਿੰਦੇ ਆ।
ਉਹ ਠੀਕ ਆ।
ਇੱਕ ਇਹ ਆਂਦੇ, ਇੱਕ ਪੈਕਟ ਵਾਲੇ ਆਂਦੇ ਪੈਂਤੀ ਰੁਪਏ ਕਿਲੋ।
ਹੂੰ।
ਆਹੋ,
ਤੇ ਇਹ ਪਾਵਾਂਗੇ ਆਪਾਂ ਸਬਜ਼ੀ 'ਚ।
ਹੋਰ ਕੀ, ਫਿਰ ਸਬਜ਼ੀ ਚ ਪਾ ਦਿੰਦੇ ਆ ਨਾਲੇ, ਹਨਾ, ਫਿਰ ਹੋ ਜਾਊਗੇ, ਸੀਟੀਆਂ ਲੱਗ ਜਾਊਗੀਆਂ ਇਹਨਾਂ ਨੂੰ ਵੀ।
ਹਾਂ, ਚਲੋ ਚਲੋ ਜੀ, ਹਲੋ।
ਲਓ ਜੀ, ਬਣੇ ਰਹੋਗੇ ਸਾਡੇ ਬਲੌਗ ਦੇ ਨਾਲ। ਲਓ ਜੀ, ਲਾਲੂ ਹੀ ਖਰਾਬ ਹੋ ਗਿਆ।
ਹਾਂਜੀ। ਲਾਲੂ ਹੀ ਖਰਾਬ ਨਿਕਲਿਆ, ਲਾਲੂ ਕਾਲੂ ਨਿਕਲਿਆ ਉਧਰੋਂ।
ਆਹੋ
ਚਲੋ ਠੀਕ ਆ। ਆ ਵੀ ਦੇਖੀਏ ਕਿੱਦਾਂ ਨਿਕਲਦਾ, ਤਾਂ ਸਹੀ ਆ।
ਹਾਂ,
ਚਲੋ ਕਰ ਲਈਏ ਤੇ ਫਿਰ ਤੁਹਾਨੂੰ ਉੱਪਰ ਜਾ ਕੇ ਮਿਲਦੇ ਆ, ਕੱਪੜੇ ਕੁੱਪੜੇ ਸੁੱਕਣੇ ਪਾਉਂਦੇ ਆ ਨਾਲੇ, ਹਨਾ।
ਹੋਰ ਕੀ।
ਲਓ ਜੀ।
ਮੈਂ ਕਿਹਾ ਸਵੇਰ ਦੇ ਸਟੈਂਡ ਤੇ ਕੱਪੜੇ ਪਾ ਕੇ ਸੀ, ਸੁੱਕ ਗਏ ਹੋਣੇ ਆ, ਇਹ ਲਾ ਦਿੰਦੇ ਆ।
ਹਾਂ,
ਮੈਂ ਕਿਹਾ ਹੋਰ ਕੱਪੜੇ ਪਾ ਦਿੰਦੇ ਆ ਸਟੈਂਡ ਤੇ, ਹਨਾ।
ਸਾਰੇ ਕੱਪੜੇ ਸੁੱਕ ਗਏ ਆ, ਸਟੈਂਡ ਵਾਲੇ ਵੀ, ਤਾਰਾਂ ਤੇ ਵੀ ਪਾਏ ਸੀਗੇ।
ਸਵੇਰੇ ਮੈਂ ਸਾਰੇ ਪਾ ਗਈ ਸੀ, ਬਾਹਰ ਕੱਢ ਗਈ ਸੀ ਸਵੇਰੇ ਅੱਠ ਕੁ ਵਜੇ ਨਾਲ।
ਵਧੀਆ ਕੀਤਾ ਹਨਾ।
ਹੋਰ ਸਾਰੀ ਧੁੱਪ ਸੇਕ ਲੱਗ ਗਿਆ ਆ।
ਹਾਂ, ਸਾਰਿਆਂ ਨੂੰ ਧੁੱਪ ਲੱਗ ਗਈ।
ਸਹੀ ਆ।
ਸੁੱਕ ਗਏ ਆ।
ਆਹ ਗਿੱਲੇ ਆਹ ਗਿੱਲੇ
ਜਿਹੜੇ ਗਿੱਲੇ ਆ ਇੱਥੇ ਤਾਰਾਂ ਤੂਰਾਂ ਤੇ ਪਾ ਦਿੰਨੇ ਆ ਨਾ, ਤੇ ਬਾਕੀ ਜਿਹੜੇ ਟੋਕਰੀ ਵਾਲੇ ਆ ਉਹ ਵੀ ਪਾ ਦਿੰਨੇ ਆ ਹੁਣ ਆਪਾਂ ਆ ਚੱਕ ਕੇ।
ਉਹ ਟੋਕਰੀ ਵਾਲੇ ਕੱਪੜੇ ਵੀ ਪਾ ਦਈਏ।
ਹੋਰ ਕੀ, ਤੇ ਚਲੋ ਕਰ ਲਈਏ ਕੱਪੜਿਆਂ ਦਾ ਤਾਂ ਫੇਰ।
ਹਾਲੇ ਤਾਂ ਧੁੱਪ ਹੈਗੀ ਆ, ਪਰ ਬੱਦਲ ਵੀ ਚੜਦਾ ਆ।
ਹਾਂ, ਆ ਕੀ ਆ?
ਕੀ ਇਹ ਉੱਪਰੋਂ ਡਿੱਗ ਪਿਆ ਆ ਸੀ
ਅੱਛਾ, ਪੀਓਪੀ ਦਾ ਉੱਪਰੋਂ ਡਿੱਗਿਆ ਹੋਣਾ।
ਪੀਓਪੀ
ਠੀਕ ਆ।
ਡਿੱਗਣੀ ਆ, ਇੰਨੇ ਮੀਂਹ ਪੈਂਦੇ ਆ ਸਲਾਬੇ।
ਹਾਂ,
ਉਹਦੇ ਫੁੱਲ ਦੇ ਕਿੰਨੇ ਸੋਹਣੇ ਨਿਕਲੇ, ਦੇਖ।
ਆਹੋ ਚਿੱਟੇ, ਉਹ ਦੇਖੋ ਉੱਧਰ। ਓਏ ਆਓ।
ਦੁਪਹਿਰ ਖਿੜੀ।
ਹਾਂ, ਇਹਦੇ ਵਿੱਚ ਇੱਕ ਲਾਲ ਆ ਮਾਸੀ, ਇੱਕ ਪਿੰਕ ਆ, ਬਾਕੀ ਸਾਰੇ ਵਾਈਟ ਆ। ਆ ਵੀ ਨਿਕਲਿਆ ਇੱਧਰ ਗੁਲਾਬ, ਇੱਧਰ ਵੀ ਨਿਕਲੇ ਆ ਸ਼ਾਇਦ। ਆ ਵੀ ਦੁਪਹਿਰ ਖਿੜੀ ਆ। ਹਾਂ, ਦੇਖੋ ਇੱਧਰ। ਚਲੋ ਪਾ ਦਈਏ ਕੱਪੜੇ ਤੇ ਫਿਰ ਤੁਹਾਨੂੰ ਮਿਲਦੇ ਆ।
ਹੈ
ਟਾਈਮ ਦੇਖ ਸਕਦੇ ਆ, ਸਵਾ ਇੱਕ ਹੋ ਗਿਆ ਤੇ ਇੱਧਰ ਲੱਗ ਰਹੇ ਆ ਤੜਕੇ ਛੜਕੇ
ਉਹ ਉਹ ਕਰਕੇ ਛੱਡ।
ਹਨਾ। ਤੇ ਚਨੇ ਹੋ ਗਏ, ਛੋਲੇ ਹੋ ਗਏ।
ਹੋਰ ਕੀ, ਹੋਰ ਹੋਰ
ਓਕੇ,
ਸਾਰਾ ਸਮਾਨ ਪਾ ਕੇ ਇਹ 'ਚ ਰੱਖ ਦਿੱਤਾ ਹੈ। ਆਲੂ ਬਾਹਰ ਕੱਢ ਤੇ ਉਬਲੇ ਹੋਏ ਹੋ ਗਏ, ਛੋਲੇ ਵੀ
ਲੋ ਜੀ, ਆਲੂ ਤੇ ਇੱਧਰ ਹੋ ਰਿਹਾ ਆ ਮਸਾਲਾ।
ਆ ਫਰਿੱਜ 'ਚ ਰੱਖ ਦੇ ਲਸਣ।
ਠੀਕ ਹੈ, ਓਕੇ।
ਤੇ ਇੱਧਰ ਮੈਂ ਲਾ ਲਵਾਂ ਤੜਕਾ ਸਬਜ਼ੀ ਨੂੰ।
ਹਾਂਜੀ,
ਅੱਜ ਪੱਲੂ ਪੱਲੂ ਨੂੰ ਨਹੀਂ ਪਸੰਦ ਆਣੇ ਆ, ਨਾ ਆਵੇ ਨਹੀਂ ਆਣੇ ਤਾਂ ਹੁਣ ਕੀ ਕਰ ਸਕਦੇ ਹਾਂ। ਨਾਲੇ ਚੌਲ ਪਾ ਦੇਣੇ ਆ ਭਿੱਜਣੇ, ਨਾਲੇ ਬਣਾਵਾਂਗੇ ਚਾਵਲ। ਇਹਨਾਂ ਦੇ ਨਾਲ ਤਾਂ ਚਾਵਲ ਹੀ ਸੋਹਣੇ ਲੱਗਦੇ ਆ।
ਠੀਕ ਹੈ, ਠੀਕ ਹੈ। ਲੋ ਜੀ, ਹੋਰ ਕੀ, ਚਲੋ ਕਰ ਲਈਏ ਚਾਵਲ ਚੁਵਲ ਪਾ ਦਈਏ ਭਿੱਜਣੇ ਤੇ ਇਹਨੂੰ ਹਲੇ ਲੱਗ ਜਾਣਾ ਟਾਈਮ, ਮਸਾਲਾ ਭਿੱਜਣਾ ਹਨਾ।
ਚਾਵਲ ਪਾਣੇ ਭਿੱਜਣੇ। ਹੋਰ ਹਾਂ,
ਤੇ
ਉਹਦਾ ਟਾਈਮ ਲੱਗਣਾ ਆ, ਹਾਲੇ ਤਾਂ ਤੜਕਾ ਉਹ ਪਿਆਜ਼ ਤੇ ਉਹ ਪਾਇਆ ਆ ਬਸ।
ਆਹੋ, ਮੈਂ ਕਿਹਾ ਇਹਨੂੰ ਤਾਂ ਲੱਗ ਜਾਣਾ ਟਾਈਮ।
ਹਾਂ,
ਚਲੋ, ਕਿੰਨੇ ਗਲਾਸ, ਇੱਕ ਕਿ ਦੋ?
ਥੋੜੇ ਜ਼ਿਆਦਾ ਬਣਾਉਣੇ ਆ, ਸਾਰਿਆਂ ਨੇ ਖਾ ਲੈਣੇ ਆ।
ਠੀਕ ਠੀਕ ਆ,
ਤੇ ਇੱਕੋ ਗਲਾਸ ਬਣਾ ਦਿੰਦੇ ਆ, ਏਦਾਂ ਫਿਰ ਸਾਰੇ ਜਾਣੇ ਖਾ ਲੈਂਦੇ ਆ।
ਠੀਕ ਹੈ, ਠੀਕ ਹੈ। ਹਾਂਜੀ, ਚਲੋ ਠੀਕ ਹੈ।
ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ, ਫਿਰ ਮਿਲਦੇ ਆ। ਲਾ ਲਈਏ ਤੜਕਾ ਤੜਕਾ।
ਲਓ ਜੀ, ਹੋ ਗਿਆ ਤੜਕਾ।
ਬਸ ਹੋ ਹੀ ਚੱਲਾ ਹਲੇ ਨਾ, ਘਿਓ ਨਹੀਂ ਛੱਡਿਆ ਇਹਨੇ।
ਠੀਕ ਆ।
ਧਰ ਦਈਏ ਘਿਓ। ਮੈਂ ਵੀ ਜਾਣਾ ਦਵਾਈ ਲੈਣ ਅੱਜ, ਕੁਛ ਸਿਹਤ ਨਹੀਂ ਠੀਕ ਲੱਗਦੀ ਮੈਨੂੰ।
ਹਾਂ,
ਏਦਾਂ ਲੱਗਦਾ ਜਿਵੇਂ ਮੇਰਾ ਬੀਪੀ ਜਾਂ ਤਾਂ ਘਟਿਆ ਆ ਜਾਂ ਵਧਿਆ ਆ, ਕੁਛ ਲੱਗਦਾ ਗੜਬੜ ਰਾਤ ਦਾ ਹੀ ਇਦਾਂ ਹੁੰਦੀ ਆ।
ਜਾਂ ਵਧੀਆ ਆ ਨਾ। ਕੋਈ ਨਾ, ਤੁਸੀਂ ਦਿਖਾਇਆ ਇੱਕ ਵਾਰੀ ਦਵਾਈ ਲਿਆਓ।
ਮੈਂ ਚੱਲੀ, ਮੈਂ ਕਿਹਾ ਮੈਂ ਤੜਕਾ ਲਾ ਕੇ ਪਹਿਲੇ ਮੈਂ ਦਵਾਈ ਲਿਆਵਾਂ। ਚਾਵਲ ਭਿੱਜਣੇ ਪਾਤੇ ਆ, ਤੜਕਾ ਲਾ ਕੇ ਸਿਮ ਤੇ ਰੱਖ ਜਾਨੀ ਆ, ਤੁਸੀਂ ਦੇਖ ਲਈਓ ਫਿਰ।
ਹਾਂ, ਹੋਰ ਕੀ। ਹਾਂਜੀ, ਠੀਕ ਆ, ਕਰ ਦੋ ਮਾਸੜ ਜੀ ਨੂੰ ਫੋਨ, ਤੜਕਾ ਤਾਂ ਲੱਗ ਗਿਆ ਹੈ ਹਨਾ।
ਮੈਂ ਪਹਿਲਾਂ ਦਵਾਈ ਲਿਆਵਾਂ ਜਾ ਕੇ, ਹਨਾ। ਮੈਂ ਕਰ ਦਿੰਦੀ।
ਤੇ ਚਲੋ
ਦੇਖ ਲਓ ਜੀ, ਤੜਕਾ ਲੱਗ ਗਿਆ ਹੈ। ਮੈਂ ਨਾ ਪਤੀਲੇ 'ਚ ਪਹਿਲਾਂ ਪਾਏ ਸੀਗੇ, ਉਹ 'ਚ ਸੂਟ ਨਹੀਂ, ਕੁੱਕਰ 'ਚ ਪਾ ਦਿੰਨੀ ਆ। ਲਓ ਜੀ, ਦੇਖ ਸਕਦੇ ਸਬਜ਼ੀ ਦਾ ਕਲਰ।
ਠੀਕ ਆ, ਰਿੱਝ ਜਾਵੇ, ਆਲੂ ਵੀ ਪਾ ਕੇ ਵਿੱਚ।
ਹੋਰ
ਜਦੋਂ ਇਹਨੂੰ ਉਬਾਲਾ ਜਿਹਾ ਆਵੇ ਤੇ ਫਿਰ ਸਿਮ ਕਰਕੇ ਰੱਖ ਦੇਣੇ ਆ ਹਨਾ, ਫਿਰ ਬਾਕੀ ਮਸਾਲਾ ਰਹਿ ਗਿਆ ਗਰਮ ਪਾਣੀ।
ਠੀਕ ਹੈ, ਚਲੋ ਠੀਕ ਹੈ ਫਿਰ।
ਮਹਿੰਦੀ ਆ, ਦੋ ਮਿੰਟ ਦਵਾਈ ਲਿਆਵਾਂ ਜਾ ਕੇ।
ਹਾਂ,
ਹਾਂਜੀ, ਅਸੀਂ ਗਏ ਸੀਗੇ ਬਾਜ਼ਾਰ ਤੇ ਅਸੀਂ ਲੈ ਕੇ ਆਏ ਸਮਾਨ। ਇੱਧਰ ਪਿਆਜ਼ ਚਾਰ ਕਿਲੋ ਲੈ ਆਈ ਆ ਤੇ ਇੱਧਰ ਨਾਲ ਲੈ ਕੇ ਆਈ ਆ ਖੀਰਾ ਤੇ ਨਾਲ ਲੈ ਕੇ ਆਈ ਆਪਣੀ ਦਵਾਈ, ਕਿਉਂਕਿ ਬੀਪੀ ਥੋੜਾ ਜਿਹਾ ਵਧਿਆ ਆ, ਥੋੜਾ ਜਿਹਾ ਬੀਪੀ ਵਧਿਆ ਆ,
ਆ ਬੀਪੀ ਥੋੜਾ ਜਿਹਾ ਵਧਿਆ ਤਾਂ ਨੋ ਬਈ ਠੀਕ ਆ, ਕੋਈ ਖਾਸ ਨਹੀਂ ਹੈਗਾ।
ਥੋੜਾ ਜਿਹਾ। ਉਹ ਪਤਾ ਭਾਬੀ ਕੀ ਕਹਿੰਦੇ?
ਜਦੋਂ ਹਾਂ ਕੈਸਟਰੋਲ ਵਗੈਰਾ ਚੈੱਕ ਕਰਾਓ ਕਹਿੰਦੇ ਤੁਸੀਂ ਆਪਣਾ।
ਕਹਿੰਦੇ ਕੋਲੇਸਟ੍ਰੋਲ ਦੇ ਨਾ ਆਪਣੇ ਟੈਸਟ ਕਰਾਓ, ਹੋ ਸਕਦਾ ਕਹਿੰਦੇ ਜਿੱਦਾਂ ਹੁਣ ਜਿੱਦਾਂ ਜਿੱਦਾਂ ਗਾਹਾਂ ਉਮਰ ਹੁੰਦੀ ਆ ਤੇ ਫਰਕ ਤਾਂ ਪੈਂਦਾ ਹੀ ਆ।
ਬੱਦਲ ਵਧੀਆ ਹੋਇਆ, ਬਹੁਤ ਹੋਇਆ ਨਾ।
ਬੱਦਲ ਬਹੁਤ ਹੋਇਆ ਆ।
ਹਾਂ ਨਹੀਂ, ਬਹੁਤ ਸਵਾਦ ਸੀਗਾ।
ਬੱਬੂ ਗੋਸ਼ਾ ਸਵਾਦ ਸੀ? ਬੋਲਦੇ ਜਲਦੀ ਖਾ ਲਈਏ, ਥੋੜੇ ਸੌਫਟ ਜੇ। ਪੱਲੂ ਨੇ ਵੀ ਖਾ ਲਿਆ ਇੱਕ।
ਹਾਂ ਹਾਂ, ਥੋੜਾ ਸੌਫਟ ਆ ਇਹ।
ਹਾਂ, ਸਵਾਦ ਸੀ ਨਾ। ਮੈਂ ਫ੍ਰਿਜ 'ਚ ਰੱਖ ਦਿੱਤੇ ਆ, ਮੈਂ ਕਿਹਾ ਨਾਲ ਠੰਡੇ ਰਹੋਗੇ, ਨਾਲੇ ਮੰਮੀ ਬਾਹਰ ਗਲ ਜਾਣ ਜ਼ਿਆਦਾ।
ਹਾਂ ਹਾਂ,
ਇੱਧਰ ਮੰਮੀ ਲਾਉਂਦੇ ਪਏ ਆ ਕੱਪੜਿਆਂ ਦੀਆਂ ਤਹਿਾਂ। ਲਿਆਓ ਮੈਨੂੰ ਦੇ ਦਿਓ, ਆਹ ਪਲੇਟ ਦੇ ਦਿਓ ਮੈਨੂੰ ਮੰਮੀ, ਆਹ ਵੀ ਦੇ ਦਿਓ।
ਪੰਜਾਬ ਦੇ ਹੜ੍ਹ ਦੀਆਂ ਹੜ੍ਹ ਦੀਆਂ ਖਬਰਾਂ,
ਲਓ ਜੀ, ਇਹਨੂੰ ਰੱਖੀਏ ਰਸੋਈ ਦੇ ਵਿੱਚ।
ਹੜ੍ਹ ਦੀ ਚਪੇਟ 'ਚ ਅੰਮ੍ਰਿਤਸਰ।
ਆ ਲਓ ਜੀ, ਇੱਧਰ ਹੜ੍ਹ ਦੀਆਂ ਖਬਰਾਂ ਤੇ ਬੱਦਲ ਫੇਰ ਬਹੁਤ ਜ਼ਿਆਦਾ ਹੋਇਆ ਆ। ਤੇ ਇੱਧਰ ਮੈਂ ਗਈ ਸੀ ਬਾਜ਼ਾਰ ਸਬਜ਼ੀ ਸੁਬਜ਼ੀ ਲੈਣ, ਨਾਲੇ ਦਵਾਈ ਲੈਣ। ਤੇ ਇੱਧਰ ਦੇਖ ਸਕਦੇ ਆ ਜੀ ਛੋਲਿਆਂ ਦੀ ਸਬਜ਼ੀ, ਕਲਰ ਚੈੱਕ ਕਰ ਸਕਦੇ ਆ। ਇਹਦੇ ਵਿੱਚ ਉਬਾਲ ਕੇ ਹੀ ਆਲੂ ਪਾਏ ਆ। ਤੇ ਲਓ ਜੀ ਦੇਖੋ, ਥੋੜੀ ਜਿਹੀ ਹੋਰ ਹੋ ਜਵੇ, ਕੜਛੀ ਇਹ ਚੋਂ ਕੱਢ ਦਿੰਨੇ ਆ। ਕੜਛੀ ਰੱਖਦੇ ਆ ਇੱਥੇ ਤੇ ਇਹਨੂੰ ਥੋੜਾ ਜਿਹਾ ਸਿਮ ਦੇ ਉੱਤੇ ਕਰ ਦਿੰਨੇ। ਤੇ ਇੱਧਰ ਰੱਖ ਦਿੱਤੇ ਆ ਮੈਂ ਚਾਵਲ। ਲਓ ਜੀ, ਇਹਨੂੰ ਆ ਗਿਆ ਆ ਹੁਣ ਇੱਕ ਗੜਕਾ। ਇਹਨੂੰ ਕਰ ਦਿੰਨੇ ਆ ਸਿਮ, ਇਹਨੂੰ ਢੱਕ ਦਿੰਨੇ ਆ। ਚਲੋ ਜੀ, ਇੱਧਰ ਸਬਜ਼ੀ ਵੀ ਬਣ ਜਾਵੇ ਤੇ ਇੱਧਰ ਚਾਵਲ ਵੀ ਹੋ ਜਾਵੇ। ਇੱਕ ਲਾਈਟ ਕਰ ਦਿੰਦੇ ਬੰਦ ਤੇ ਇੱਕ। ਹਾਂਜੀ ਪੱਲੂ, ਕਿੱਦਾਂ ਸਬਜ਼ੀ ਚ ਲੂਣ ਮਿਰਚ ਸਹੀ ਆ ਨਾ? ਓਕੇ ਆ ਨਾ? ਚਲੋ ਵਧੀਆ, ਕਹਿੰਦੀ ਸਵਾਦ ਆ।
ਬਹੁਤ ਸਵਾਦ ਆ।
ਇੱਧਰ ਹਾਂਜੀ, ਟਿਊਸ਼ਨ ਜਾਣਾ ਆ? ਭਾਵੇਂ ਲੱਗ ਗਈਆਂ ਕਲਾਸਾਂ?
ਨਹੀਂ
ਕਿੰਨਾ ਟਾਈਮ ਰਹਿੰਦਾ ਆ ਟਿਊਸ਼ਨ ਜਾਣ ਨੂੰ?
ਹੈ
ਕਿੰਨਾ ਟਾਈਮ ਰਹਿੰਦਾ ਆ ਟਿਊਸ਼ਨ ਜਾਣ ਨੂੰ?
ਬਹੁਤ।
ਕਲਾਸਾਂ ਖਤਮ ਹੋ ਗਈਆਂ ਆ ਕਿ ਚੱਲਦੀ ਪਈ ਆ?
ਦੇਖੋ, ਹੁਣ ਇੱਕ ਕਲਾਸ ਦਾ ਟਾਈਮ ਰਹਿ ਗਿਆ ਵਾ।
ਹੂੰ
ਹਾਂ।
ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਫੇਰ ਕਰਦੇ ਆ ਰੋਟੀ ਰੋਟੀ ਦੀ ਤਿਆਰੀ, ਬਣ ਜਾਣ ਚਾਵਲ ਚੁਵਲ ਤੇ ਮਿਲਦੇ ਆ ਤੁਹਾਨੂੰ ਦੁਬਾਰਾ। ਹੈ ਹਾਂ, ਬੱਦਲ ਬਹੁਤ ਹੋਇਆ ਬਾਹਰ।
ਚਾਵਲ ਵੀ ਰੱਖ ਦੇ ਸੀ। ਹੈ, ਮੀਂਹ ਤਾਂ ਨਹੀਂ ਪੈਂਦਾ?
ਹਾਂ, ਮੀਂਹ ਨਹੀਂ ਪੈਂਦਾ, ਬੱਦਲ ਬਹੁਤ ਹੋਇਆ।
ਧਿਆਨ ਰੱਖਣਾ ਪੈਣਾ, ਸਟੈਂਡ ਬਾਹਰ ਹੀ ਹੈ ਨਾ।
ਹਾਂ, ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ ਦੁਬਾਰਾ। ਹਾਂਜੀ, ਲਓ ਜੀ, ਰੋਟੀ ਆ ਗਈ ਆ, ਦੇਖ ਸਕਦੇ ਆ ਜੀ। ਸਬਜੀ, ਚਾਵਲ, ਇਹਨਾਂ ਦੀ ਥਾਲੀ ਤੇ ਇੱਧਰ ਸੈਲਡ। ਇੱਧਰ ਮੰਮੀ ਖਾਣ ਡਏ ਆ ਰੋਟੀ। ਹਾਂਜੀ, ਖਾ ਕੇ ਦੇਖੋ ਜੀ।
ਔਰ ਉਧਰ ਪਾਕਿਸਤਾਨ ਦਾ ਹਾਲ ਦੇਖੋ ਜੀ, ਕਹਿੰਦੇ ਪਾਕਿਸਤਾਨ ਦੀ ਰਿਪੋਰਟਰ ਕਿਆ
ਇੱਧਰ ਕੁੜੀ ਬੈਠੀ ਆ। ਉਧਰ ਪਾਕਿਸਤਾਨ ਦੀ ਰਿਪੋਰਟਰ ਜਿਓ ਲੱਗੀ ਹੋ ਆ ਨਾ,
ਪਾਕਿਸਤਾਨ ਦੇ ਧੱਜੀਆਂ ਨਾਲ
ਹੱਸ ਹੱਸ ਗਏ, ਹੱਸ ਹੱਸ ਗਏ। ਇਹ ਰਿਪੋਰਟਿੰਗ ਕਰਦੀ ਇਹਨੂੰ ਦੇਖ ਕੇ ਤਾਂ ਉਹਦੇ
ਰਿਪੋਰਟਿੰਗ ਕਰ ਪਰ ਵਧੀਆ ਕਰਦੀ ਆ, ਗੱਲ ਲਾ ਕੇ ਕਹਿੰਦੀ ਆ ਸਰਕਾਰ ਨੂੰ।
ਉਹਨਾਂ ਨੂੰ।
ਕਹਿੰਦੀ ਲੋਕਾਂ ਨੇ, ਲੋਕੀ ਕਹਿੰਦੇ ਚਾਹ ਬਣਾਏ ਪਾਣੀ ਦੀ, ਕਹਿੰਦੇ ਆਇਆ ਤੇਰੀ ਚਾਹ ਰੱਖੀ ਹੋਈ ਸੀ।
ਕਹਿੰਦੀ ਜੇ ਮੈਂ ਰੁੜ ਗਈ ਨਾ, ਕਹਿੰਦੀ ਪਤਾ ਲੱਭਣੀ ਨਹੀਂ ਕਿੱਥੇ ਗਈ, ਮੇਰੇ ਲਾਗੇ ਲਾਗੇ ਰਹੋ।
ਹਾਂ,
ਚਲੋ ਜੀ, ਖਾ ਲਈਏ ਰੋਟੀ, ਮਿਲਦੇ ਆ ਜੀ ਤੁਹਾਨੂੰ ਦੁਬਾਰਾ।
ਨਾਲੇ ਦੇਖ ਲਈਏ।
ਲਓ ਜੀ, ਇੱਧਰ ਟਾਈਮ ਸਵਾ ਪੰਜ ਹੋ ਗਿਆ ਤੇ ਇੱਧਰ ਹਾਂਜੀ ਚਾਹ ਪੀ ਲਈਏ। ਹੋਰ ਕੀ, ਸਾ ਮਾਸੀ ਨੇ ਸਾਂਭ ਲਿਆ ਅੱਜ ਤਾਂ ਕੱਪੜੇ, ਮੈਂ ਤਾਂ ਸੋ ਗਈ ਸੀ।
ਕਹਿੰਦੇ ਆ ਥੋੜੇ ਜਿਹੇ ਕੰਬਲ ਕੁੰਬਲ ਪਾ ਕੇ ਆਈਆਂ ਕੋਠੇ ਤੇ।
ਹਾਂ, ਕਿਉਂਕਿ ਧੁੱਪ ਨਿਕਲੀ ਸੀਗੀ, ਫਿਰ ਕੰਬਲ ਵੀ ਪਾਤੇ ਹਨਾ। ਤੇ ਚਲੋ ਅੱਜ ਤਾਂ ਉੱਦਾਂ ਕੱਪੜੇ ਸੁੱਕ ਗਏ ਸਾਰੇ ਧੁੱਪ ਨਾਲ ਹਨਾ, ਕੱਪੜੇ ਸੁੱਕ ਗਏ ਸਾਰੇ ਧੁੱਪ ਨਾਲ ਹਨਾ।
ਹੂੰ ਹੂੰ ਮਨ ਹੋ ਗਿਆ।
ਤੇ ਇੱਧਰ ਦਾਦੀ ਵੀ ਪੀ ਰਿਹਾ ਚਾਹ ਤੇ ਇੱਧਰ ਮੈਂ ਵੀ ਲੱਗੀ ਪੀਣ ਚਾਹ।
ਠੀਕ ਆ।
ਤੇ ਚਲੋ ਪੀ ਲਈਏ ਚਾਹ ਪਾਣੀ ਤੇ ਫਿਰ ਤੁਹਾਨੂੰ ਮਿਲਦੇ ਆ ਹਨਾ। ਲਓ ਜੀ, ਇੱਧਰ ਟਾਈਮ ਤੁਸੀਂ ਦੇਖ ਸਕਦੇ ਆ ਸਾਢੇ ਨੌ ਹੋ ਗਏ ਆ ਤੇ ਇੱਧਰ ਦਾਦੀ ਬਣਾ ਰਿਹਾ ਹੁਣ ਰੋਟੀ ਤੇ ਖਾਵਾਂਗੇ ਚਣਿਆਂ ਨਾਲ ਛੋਲੇ ਨਾਲ ਹੀ ਹਨਾ।
ਹੋਰ
ਤੇ ਠੀਕ ਆ, ਤੇ ਚਲੋ ਇੱਧਰ ਬਣਾਉਂਦੇ ਪਏ ਆ ਦਾਦੀ ਰੋਟੀ ਤੇ ਇੱਧਰ ਮਾਸੀ ਜੀ ਕਰਦੇ ਪਏ ਆ ਸਿਲਾਈ। ਹਾਂਜੀ,
ਹਾਂਜੀ,
ਹੋ ਗਿਆ ਸੂਟ ਕੰਪਲੀਟ?
ਹੈ ਸੂਟ ਨਹੀਂ ਹਲੇ ਹੋਇਆ ਨਹੀਂ ਹੈਗਾ, ਵਿੱਚ ਥੋੜਾ ਜਿਹਾ ਹੋਰ ਕੰਮ ਕਰਨ ਲੱਗ ਪਈ ਸੀਗੀ, ਕੱਲ
ਠੀਕ ਹੈ।
ਦੇਖੋ ਜੀ, ਖਬਰਾਂ ਦੇਖਣ ਲੱਗ ਪੈਂਦੀਆਂ, ਕਿਤੇ ਬੰਨ ਟੁੱਟ ਗਏ, ਕਿਤੇ ਪੁਲ ਟੁੱਟ ਗਏ,
ਕਰਾਂਗੇ ਬਾਕੀ ਦਾ। ਬਹੁਤ ਸੱਚੀ ਦਾ
ਸੱਚੀ ਹਾਂ।
ਕਿਤੇ ਉਹ ਲੋਕੀ ਕੋਠਿਆਂ ਤੇ ਚੜੇ ਹੋਏ ਆ, ਬੜੇ ਬੁਰੇ ਹਾਲਾਤ ਹੋਏ ਪਏ ਆ।
ਸੱਚੀ ਰੋਣਾ ਹੀ ਆਉਂਦਾ ਆ ਦੇਖ ਕੇ, ਵਾਕਿਆ ਮਨ ਬਹੁਤ ਦੁਖੀ ਹੁੰਦਾ ਆ।
ਹੂੰ, ਵਿਚਾਰੇ ਉਹ ਜਾਨਵਰ
ਲੋ
ਸਾਡੇ ਤੇ ਚਲੋ ਇੱਥੇ ਅਸੀਂ ਤਾਂ ਫੇਰ ਖੁਸ਼ਕਿਸਮਤ, ਸਾਡੇ ਪਾਣੀ ਨਹੀਂ ਆਇਆ, ਪਰ ਜਿਨ੍ਹਾਂ ਦੇ ਜਾਂਦਾ ਉਹਨਾਂ ਦਾ ਸੋਚੋ ਉਹਨਾਂ ਦਾ ਕਿੰਨਾ ਬੁਰਾ
ਕਿੱਦਾਂ ਹਨਾ।
ਵਿਚਾਰੇ ਨਿੱਕੇ ਨਿੱਕੇ ਨਿਆਣੇ, ਨਾ ਰੋਟੀ ਨਾ ਪਾਣੀ ਦੀ ਕਿੰਨੀ ਮੁਸ਼ਕਲ ਆ ਨਾ।
ਹਾਲ ਹੋਇਆ।
ਹੂੰ
ਨਾ ਬੱਚਿਆਂ ਨੂੰ ਦੁੱਧ ਨਹੀਂ ਮਿਲਦਾ ਪਿਆ, ਛੱਤਾਂ ਤੇ ਰਹਿਣ ਡਏ ਉਹ। ਪਰ ਦੋ ਤਿੰਨ ਜਗ੍ਹਾ ਤੇ ਦਿਖਾਈਆਂ ਜਾਂਦੀਆਂ ਤਸਵੀਰਾਂ,
ਹੁਣ ਕਈ ਛੋਟੇ ਬੱਚੇ ਇਦਾਂ ਦੇ ਆ ਜਿਹੜੇ ਰੋਟੀ ਖਾਂਦੇ ਹੀ ਨਹੀਂ ਹੈਗੇ,
ਹੂੰ ਜਿਹੜੇ ਹਲੇ ਦੁੱਧ ਦੁੱਧ ਹੀ ਪੀਂਦੇ ਆ।
ਬਹੁਤ ਮਾੜੇ ਹਾਲਾਤ ਹੋਏ ਹੋਏ ਆ।
ਬਹੁਤ ਮਾੜੇ ਹਾਲਾਤ।
ਫੇਰ ਉਹ ਇਹ ਕਹਿ ਰਹੇ ਆ, ਕਹਿੰਦੇ ਚਲੋ ਇਹ ਤਾਂ ਹਜੇ ਪਾਣੀ ਆਇਆ ਹੈਗਾ ਨਾ, ਜਦੋਂ ਪਾਣੀ ਉਤਰਨ ਤੋਂ ਬਾਅਦ ਉੱਥੇ ਬਿਮਾਰੀਆਂ ਫੈਲਣੀਆਂ ਆ, ਉਹ ਹਜੇ ਪਤਾ ਨਹੀਂ।
ਉਹ ਉਹ ਕੀ ਕਿੱਦਾਂ ਹੋਣੀ ਫਿਰ
ਉਹ ਕੀ ਹੋਣਾ ਆ ਹਲੇ ਉਹ ਵੀ ਨਹੀਂ ਪਤਾ।
ਪਸ਼ੂਆਂ ਦਾ।
ਮਿਹਰ ਕਰੇ ਪ੍ਰਮਾਤਮਾ ਭਰਾਵਾ ਇਹੋ ਜਿਹੇ ਨਾਲ।
ਸੱਚੀ ਆ ਤਾਂ ਅੱਜ ਦੇਖਦੇ ਪਏ ਸੀ, ਸੱਚੀ ਰੋਣਾ ਆਉਂਦਾ ਪਿਆ ਸੀ ਖਬਰਾਂ ਦੇਖ ਕੇ।
ਹਾਂ,
ਵਾਕਈ ਬਹੁਤ ਸੱਚੀ
ਜਿੱਦਾਂ ਜਿਹੜੇ ਪਸ਼ੂ ਆ ਕਹਿੰਦੇ ਤਿੰਨ ਤਿੰਨ ਚਾਰ ਚਾਰ ਦਿਨਾਂ ਤੋਂ ਖੜੇ ਆ,
ਫਿਰ ਉਹ ਖੜੇ ਹੀ ਆ ਬੇਬੀਆਂ
ਖੜੇ ਹੀ ਆ, ਬੈਠ
ਖੜੇ ਹੀ ਆ।
ਹੀ,
ਬੈਠ ਹੀ ਨਹੀਂ ਤਾਂ ਪਾਣੀ ਦੇ ਵਿੱਚ।
ਕਿੱਦਾਂ ਨਾ ਉਹ ਬੈਠ ਸਕਦੇ ਨਾ ਕੁਝ ਖਾ ਸਕਦੇ ਆ।
ਇਹੀ ਖਬਰਾਂ ਵੇਖੀ ਦੀਆਂ ਬਸ।
ਬਸ ਏਦਾਂ ਹੀ ਹਾਂ।
ਚਲੋ
ਤੇ ਚਲੋ ਕ- ਖਾਂਦੇ ਆ ਰੋਟੀ ਪਾਣੀ।
ਹੁਣ ਤਾਂ ਜਦੋਂ ਟੀਵੀ ਜਦੋਂ ਟੀਵੀ ਲਾਈਦਾ ਜਾਂ ਖਬਰਾਂ ਦੇਖ ਡਰ ਜਿਹਾ ਲੱਗਦਾ ਹੈ, ਪਤਾ ਨਹੀਂ ਕਿੱਦਾਂ ਕੀ ਹੈ ਨਾ।
ਆ ਹੁਣ ਵੀ ਉਹੀ ਲਾਣ ਡਿਆ ਲਾ ਦੇਖਣ ਡਿਆ ਸੀਗਾ, ਫਿਰ ਮੈਂ ਆ ਬਲੌਗ ਬਣਾਉਣ ਲੱਗੀ, ਮੈਂ ਬੰਦ ਕਰ ਦਿੱਤੀਆਂ।
ਹਾਂ, ਹਾਂਜੀ, ਤੇ ਚਲੋ ਫਿਰ ਖਾਂਦੇ ਆ ਰੋਟੀ ਪਾਣੀ ਤੇ ਫਿਰ ਤੁਹਾਨੂੰ ਮਿਲਦੇ ਆ।
ਹੋਰ ਹੋਰ ਹਾਂਜੀ, ਲਓ ਜੀ, ਟਾਈਮ ਹੋ ਗਿਆ ਜੀ ਸਵਾ ਦਸ ਤੇ ਆਪਾਂ ਰੋਟੀਆਂ ਪਾਣੀਆਂ ਦਾ ਸਾਰਾ ਕੰਮ ਕਰਕੇ ਖਤਮ, ਆਪਣੇ ਆ ਗਏ ਆ ਰੂਮ 'ਚ ਤੇ ਹੋ ਗਏ ਵਿਹਲੇ, ਤੇ ਕਰਦੇ ਆ ਬਲੌਗ the and.
ਹੋ ਗਿਆ ਵਿਹਲੇ।
ਕਰੋ ਜੀ,
ਚਲੋ ਹਾਂਜੀ, ਕਰਦੇ ਹਾਂ ਜੀ ਅੱਜ ਦੇ ਬਲੌਗ ਦਾ ਇੱਥੇ ਹੀ ਐਂਡ ਤੇ ਮਿਲਦੇ ਹਾਂ ਕੱਲ ਇੱਕ ਨਵੇਂ ਬਲੌਗ 'ਚ। ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ।
ਲਾਈਕ ਸ਼ੇਅਰ comment ਕਰਨਾ ਨਾ ਭੁੱਲਿਓ। ਚਲੋ ਮਿਲ
ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਚਲੋ ਮਿਲਦੇ ਹਾਂ ਕੱਲ ਇੱਕ ਨਵੇਂ ਬਲੌਗ 'ਚ।
ਮਿਲਦੇ ਆ ਜੀ ਕੱਲ ਇੱਕ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.